SARBAT DA BHALA F D K Faridkot. ਤੁਹਾਡੇ ਸਾਹਮਣੇ ਅੱਜ ਇੱਕ ਨਵੀਂ ਲੈ ਕੇ ਆਏ ਆ ਦਾਸਤਾਨ, ਦੁੱਖ ਦੀ ਕਹਾਣੀ। ਬਹੁਤ ਚਿਰਾਂ ਤੋਂ ਕਹਾਵਤਾਂ ਚੱਲੀਆਂ ਆ ਰਹੀਆਂ, ਸਿਆਣਿਆਂ ਦੀਆਂ ਸੱਚ ਹੋ ਰਹੀਆਂ। ਮਿਹਨਤ ਨਾਲ ਬਣਾਏ ਰਿਸ਼ਤੇ ਨਾ ਬਣਾਈਏ ਕੱਚ, ਝੂਠ ਮਾਰ ਕੇ ਬਣੀਏ ਨੇਤਾ, ਸਾਹਮਣੇ ਆ ਜੇ ਸੱਚ, ਸਾਹਮਣੇ ਆ ਜੇ ਸੱਚ। ਇੱਕ ਹੋਰ ਕਹਾਵਤ ਆ, ਕੱਲੀ ਹੋਵੇ ਨਾ ਵਣਾਂ ਵਿੱਚ ਲੱਕੜੀ, ਕੱਲਾ ਨਾ ਹੋਵੇ ਪੁੱਤ ਜੱਟ ਦਾ। ਇਹ ਸਰਦਾਰ ਕੁਲਦੀਪ ਸਿੰਘ ਮਾਣਕ ਨੇ ਕਲੀ ਗਾਈ ਸੀ। ਬਹੁਤ ਪੁਰਾਣੀਆਂ ਕਹਾਵਤਾਂ ਇਹ। ਇਸ ਕਰਕੇ ਮੈਂ ਬੇਨਤੀ ਕੀਤੀ ਸੀ ਡੱਲੇਵਾਲ ਸਾਹਿਬ ਨੂੰ ਅੱਗੇ ਵੀ, ਡੱਲੇਵਾਲ ਸਾਹਿਬ, ਸਰਕਾਰ ਇਕੱਲੇ ਅੱਗੇ ਕਦੇ ਨਹੀਂ ਝੁਕਦੀ। ਜਿੰਨਾ ਚਿਰ ਯੂਨੀਅਨ ਯੂਨੀਅਨਾਂ ਸਾਰੇ ਭਾਰਤ ਦਾ ਇਕੱਠ ਇੱਕ ਥਾਂ ਨਹੀਂ ਹੁੰਦਾ, ਜਿੰਨਾ ਮਰਜ਼ੀ ਯਤਨ ਕਰ ਲਓ, ਸਾਡੇ ਨਾਲ ਐਂ ਕੁਛ ਹੋਊਗਾ। ਜਿਹੜਾ ਕੱਲ੍ਹ ਸਾਡੇ ਨਾਲ ਸੈਂਟਰ ਸਰਕਾਰ ਨੇ, ਪੰਜਾਬ ਸਰਕਾਰ ਨੇ, ਹਰਿਆਣਾ ਸਰਕਾਰ ਨੇ ਸਾਡੇ ਕਿਸਾਨਾਂ ਨਾਲ ਵਤੀਰਾ ਕੀਤਾ, ਬਹੁਤ ਹੀ ਨਿੰਦਣਯੋਗ ਆ ਇਹ। ਜਿੰਨਾ ਵੀ ਨਿੰਦ ਦੋ ਓਨਾ ਹੀ ਥੋੜ੍ਹਾ। ਪਰ ਡੱਲੇਵਾਲ ਸਾਹਿਬ, ਭਰਾਵਾਂ ਨਾਲ ਵਿਛੜਿਆ ਨਾ, ਇੱਕ ਉਹ ਆਪ ਨੂੰ ਪਹਿਲੀ ਜਮਾਤ ਵਿੱਚ ਕਿਤਾਬ ਲੱਗੀ ਹੁੰਦੀ ਸੀ, ਉਹਦੇ ਵਿੱਚ ਇੱਕ ਛਿੱਬ ਦੀ ਕਹਾਣੀ ਆ ਵੀ ਛਿੱਬ ਨੂੰ ਖਿੱਚੇ ਤਾਂ ਟੁੱਟਦੀ ਨਹੀਂ, ਇਕੱਲਾ ਧਾਗਾ ਧਾਗਾ ਟੁੱਟ ਜਾਂਦਾ। ਇਹ ਧਾਗਾ ਧਾਗਾ ਨਾ ਕਰੋ ਪੰਜਾਬ ਨੂੰ। ਅੱਗੇ ਸਾਡੇ ਅਕਾਲੀ ਦਲਾਂ ਨੇ ਪੰਜਾਬ ਦਾ ਬੇੜਾ ਬਹਾਤਾ, ਹੁਣ ਸਾਡੇ ਯੂਨੀਅਨਾਂ ਚੱਲ ਪਈਆਂ। ਮੈਂ ਵੀ ਯੂਨੀਅਨ 'ਚ ਹਾਂ, ਮੈਂ ਵੀ ਇੱਕ ਜੱਟ ਦਾ ਪੁੱਤ ਹਾਂ, ਮੈਂ ਵੀ ਯੂਨੀਅਨ ਦੇ ਨਾਲ ਖੜ੍ਹਾ, ਪਰ ਤੁਹਾਡਾ ਕੰਮ ਗਲਤ ਆ। ਡੱਲੇਵਾਲ ਸਾਹਿਬ, ਇਹ ਇਕੱਲੇ ਨੇ ਇਕੱਲੇ ਦਾ ਸਿਹਰਾ ਬੰਨ੍ਹਣਾ ਚਾਹੁੰਦਾ ਸੀ। ਭੁੱਖ ਹੜਤਾਲ ਤੇ ਬੈਠੇ ਆ, ਬਹੁਤ ਵਧੀਆ ਕੀਤਾ। ਇਹ ਤੁਸੀਂ ਭੁੱਖ ਹੜਤਾਲ ਦੀਆਂ ਗੱਲਾਂ ਸੁਣੀਆਂ, ਹੰਢਾਈਆਂ ਨਹੀਂ। ਬਾਪੂ ਸੂਰਤ ਨਾਲ ਅਸੀਂ ਰਹਿੰਦੇ ਰਹੇ ਹਾਂ, ਉਹਦੇ ਨਾਲ ਉਹ ਕੀ ਹਾਲ ਹੋਇਆ, ਮਿਲਣਾ ਕਰਨਾ ਸਭ ਦਾ ਬੰਦ, ਵਿਚਾਰੇ ਨੂੰ ਡੰਮੀ ਬਣਾ ਕੇ ਬਹਾਤਾ ਸੀਗਾ। ਇਹ ਤੁਹਾਡੇ ਨਾਲ ਵੀ ਐਂ ਹੋਣਾ ਸੀਗਾ। ਚਲੋ ਛੇਤੀ ਕੰਮ ਨਿਬੜ ਗਿਆ। ਬਹੁਤ ਰਾਤ ਦੀ ਮੈਨੂੰ ਜਦੋਂ ਖਬਰ ਦਾ ਪਤਾ ਲੱਗਾ, ਬਹੁਤ ਮਨ ਦੁਖੀ ਹੋਇਆ, ਅੱਖਾਂ ਨਮ ਹੋ ਗਈਆਂ ਆ ਵੇਖ ਕੇ ਘਟਨਾ ਉੱਥੋਂ ਦੀ ਬਾਰਡਰ ਦੀ।
ਇੰਨਾ ਕੁ ਮਨ ਦੁਖੀ ਆ, ਹੁਣ ਗਾ ਬੋਲਿਆ ਵੀ ਨਹੀਂ ਜਾਂਦਾ। ਡੱਲੇਵਾਲ ਸਾਹਿਬ, ਹਜੇ ਵੀ ਸਾਰਿਆਂ ਨੂੰ ਕਰ ਦੋ ਬੇਨਤੀ, ਉਹ ਸਾਰੀਆਂ ਯੂਨੀਅਨਾਂ ਨੂੰ ਬੇਨਤੀ ਕਰ ਦਿਓ, ਇੱਕ ਥਾਂ ਇਕੱਠੇ ਹੋ ਜਾਓ। ਮਿਹਨਤ ਵਾਲੀ ਗੱਲ ਹੀ, ਇੱਕ ਥਾਂ ਇਕੱਠੇ ਹੋ ਜਾਓ ਜੇ ਸਰਕਾਰਾਂ ਤੋਂ ਕੁਝ ਲੈਣਾ ਤਾਂ। ਮਾਨ ਸਾਹਿਬ, ਤੁਹਾਡੇ ਅੱਗੇ ਵੀ ਮੇਰੀ ਬੇਨਤੀ ਆ, ਆ ਜਿਹੜਾ ਪੱਗ ਦਾ ਰੰਗ ਬੱਧਾ ਨਾ, ਇਹ ਵੀ ਇੱਥੋਂ ਨਿਕਲਿਆ ਇਹ ਧਰਨਿਆਂ ਚੋਂ। ਇਹ ਥੋੜ੍ਹਾ ਜਿਹਾ ਮਾਂ ਦੇ ਮਨ ਨਾਲ ਸੋਚੀਂ ਵੀ ਜਿਹੜੇ ਮੈਂ ਸਿਰ ਤੇ ਦਸਤਾਰ ਬੰਨ੍ਹੀ ਆ, ਇਹ ਜਿਹੜਾ ਰੰਗ ਬਸੰਤੀ ਆ, ਇਹ ਕਿੱਥੋਂ ਆਇਆ? ਇਹ ਰੰਗ ਬੰਨ੍ਹਣ ਦਾ ਮਤਲਬ ਕੀ ਆ? ਇਹ ਉਹ ਦਸਤਾਰ ਆ ਜਿਹੜੇ ਫਾਂਸੀ ਦੇ ਫੰਦੇ ਝੂਟ ਗਏ ਆ। ਅਸੀਂ ਯਾਰ ਉਹ ਦਸਤਾਰ ਬੰਨ੍ਹ ਕੇ ਐਡਾ ਮਾਣ ਪ੍ਰਾਪਤ ਕਰਕੇ ਤੁਹਾਡਾ ਗੋਤ ਵੀ ਮਾਣ, ਤੁਹਾਡੇ ਕੰਮ ਵੀ ਮਾਣ ਕਰਨ ਵਾਲੇ, ਤੁਹਾਡੇ ਭਾਸ਼ਣ ਵੀ ਮਾਣ ਕਰਨ ਵਾਲੇ, ਤੇ ਤੁਹਾਡੀ ਜਿਹੜੀ ਜਨਰੇਸ਼ਨ ਜਿੱਥੋਂ ਪਨੀਰੀ ਉੱਗਰੀ ਆ ਉਹ ਵੀ ਮਾਣ ਕਰਨ ਵਾਲੀ, ਕਿ ਲੋਕਾਂ ਨੂੰ ਸ਼ਿਕਸ਼ਿਤ ਕਰਨ, ਸਿੱਖਿਆ ਦੇਣ ਵਾਲੇ ਉਹ ਸਾਧਨ ਸੀ ਸਾਡੇ ਕੋਲੇ। ਅਸੀਂ ਤਾਂ ਯਾਰ ਸਭ ਕੁਝ ਭੁਲਾ ਕੇ ਪਾਸੇ ਛੱਡਤਾ। ਮਾਨ ਸਾਹਿਬ, ਹੱਥ ਬੰਨ੍ਹ ਕੇ ਬੇਨਤੀ ਆ, ਜਿੰਨੀਆਂ ਕਿਸਾਨ ਯੂਨੀਅਨਾਂ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਮਾਨ ਸਾਹਿਬ, ਇੱਕ ਤਾਂ ਤੁਸੀਂ ਗਰਮ ਨਾ ਹੋ, ਇਹਨਾਂ ਦੀ ਬਹਿ ਕੇ ਗੱਲ ਸੁਣੋ। ਜੇ ਧਰਨੇ ਲਾਉਂਦੇ ਤੇ ਲਾਉਂਦੇ ਕਾਹਤੋਂ ਯਾਰ? ਹੱਦ ਹੋ ਗਈ, ਪਾਗਲ ਆ ਕੋਈ ਵੀ ਐਵੇਂ ਸੜਕ ਤੇ ਆਜੂ? ਜਿਹੜੀਆਂ ਗੱਲਾਂ, ਜਿਹੜੀਆਂ ਮੰਗਾਂ, ਜਿਹੜੇ ਕੰਮ ਮਾਨ ਸਾਹਿਬ ਤੁਹਾਨੂੰ ਕਹਿੰਦੇ ਆ, ਤੁਹਾਨੂੰ ਪਤਾ ਕੋਈ ਲੁਕੀ ਛੁਪੀ ਗੱਲ ਨਹੀਂ ਗੀ। ਜੇ ਤੁਹਾਡਾ ਗੋਦ ਮਾਣ ਆ ਤਾਂ ਤੁਹਾਡੇ ਮਾਣ ਵਾਲੀ ਵੀ ਗੱਲ ਆ। ਜਿੰਨੀ ਜਿੰਨੀ ਨੌਲੇਜ ਇਹ ਸਰਕਾਰਾਂ ਨੂੰ ਚਲਾਉਣ ਦੀ ਖਾਤਰ ਤੁਹਾਨੂੰ ਮਾਨ ਸਾਹਿਬ, ਹੋਰ ਕਿਸੇ ਮੁੱਖ ਮੰਤਰੀ ਨੂੰ ਹੋ ਸਕਦੀ ਗੀ। ਇਹ ਸੁੱਖਾ ਤਾਂ ਖਾ ਕੇ ਭੋਰਾ ਮੈਂ ਵਾਹਯਾਤ ਬੋਲੀ ਜਾਂਦਾ, ਇਹ ਨਖਿੱਧ ਮੁੱਖ ਮੰਤਰੀ ਆ ਜੀ, ਇਹ ਫੇਲੀਅਰ ਮੁੱਖ ਮੰਤਰੀ ਆ। ਬਿਲਕੁਲ ਨਹੀਂ। ਤੁਹਾਡੇ ਕੋਲੇ ਕਲਾ ਹੈਗੀ ਮਾਨ ਸਾਹਿਬ ਬੋਲਣ ਦੀ, ਸੰਗਤ ਨੂੰ ਟਿਕਾਉਣ ਦੀ, ਲੋਕਾਂ ਨੂੰ ਟਿਕਾਉਣ ਦੀ। ਇਹਨੂੰ ਵਰਤ ਕੇ ਇਹ ਮਸਲਾ ਹੱਲ ਕਰ ਲਓ। ਸੈਂਟਰ ਨੇ ਤੁਹਾਨੂੰ ਉਲਝਾਉਣਾ ਮਾਨ ਸਾਹਿਬ। ਕਦੇ ਵੀ ਸਰਕਾਰ ਦੀ ਤੇ ਆਮ ਲੋਕਾਂ ਦੀ ਦੂਰੀ ਬਣਾ ਕੇ ਰੱਖਣੀ। ਤੁਸੀਂ ਨੇੜਤਾ ਘਟਾ ਰਹੇ ਆ, ਤੁਸੀਂ ਨੇੜਤਾ ਹੋਰ ਨੇੜਤਾ ਕਰ ਰਹੇ ਆ, ਲੋਕਾਂ ਦੇ ਦੁੱਖ ਸੁਣਦੇ ਆ, ਪਰ ਸੈਂਟਰ ਸਰਕਾਰ ਤੁਹਾਨੂੰ ਇਸ ਕੰਮ ਤੇ ਗਲਤ ਕਰ ਰਹੀ ਆ। ਤੁਹਾਡੇ ਮੈਂ ਫੰਡ ਰੋਕ ਦੂੰ, ਤੁਹਾਨੂੰ ਉਹ ਕਰ ਰੋਕ ਦੇਣ ਫੰਡ, ਯਾਰ ਕੋਈ ਗੱਲ ਨਹੀਂ, ਅਸੀਂ ਦੋ ਸਾਲ ਘੱਟ ਵਰਤ ਲਾਂਗੇ, ਅਸੀਂ ਤੇਰੇ ਨਾਲ ਆ ਮਾਨ ਸਾਹਿਬ। ਸੈਂਟਰ ਨੂੰ ਚੱਕ ਲਾ ਖੁੰਡਾ ਆ, ਸਾਡੇ ਪੰਜਾਬ ਦੇ ਮਸਲੇ ਅਸੀਂ ਹੱਲ ਕਰਾਂਗੇ। ਜੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਸ਼ਹਾਦਤ ਪ੍ਰਾਪਤ ਕੀਤੀ ਆ, ਸ਼ਹੀਦੀ ਪ੍ਰਾਪਤ ਕੀਤੀ ਆ, ਉਹ ਕਿਸ ਕੰਮ ਤੇ ਕੀਤੀ ਆ, ਕਿਸ ਮਕਸਦ ਲਈ ਕੀਤੀ ਆ? ਇਹਨਾਂ ਕੰਮਾਂ ਤੋਂ ਸ਼ਹੀਦੀ ਪ੍ਰਾਪਤ ਕੀਤੀ ਸੀ। ਉਹ ਕੀ ਆਪਦੇ ਘਰ ਵਾਸਤੇ ਪਹੀ ਖਾਲਾ ਜਾਂ ਨਹਿਰ ਕੱਸੀ ਜਾਂ ਕੋਈ ਸੜਕ ਵਗੈਰਾ ਉਹਦੇ ਘਰ ਨੂੰ ਨਹੀਂ ਬਣਾਉਣਾ ਚਾਹੁੰਦਾ ਸੀ ਉਹ। ਇਹ ਪੰਜਾਬ ਦੀਆਂ ਮੰਗਾਂ ਸੀ ਜਿਹੜੀਆਂ ਗੁਰੂ ਗੋਬਿੰਦ ਸਿੰਘ ਤੋਂ ਲੈ ਕੇ ਚੱਲੀਆਂ ਆ ਰਹੀਆਂ। ਜੇ ਚੌਦਾਂ ਜੰਗਾਂ ਲੜੀਆਂ ਗੁਰੂ ਗੋਬਿੰਦ ਸਿੰਘ ਨੇ, ਇਹਨਾਂ ਮੰਗਾਂ ਤੇ ਹੀ ਲੜੀਆਂ ਸੀ ਜਿਹੜੀਆਂ ਅੱਜ ਸੈਂਟਰ ਸਰਕਾਰ ਸਾਡੇ ਉੱਤੇ ਥੋਪ ਰਹੀ ਆ। ਇਸ ਕਰਕੇ ਮੇਰੀ ਬੇਨਤੀ ਆ ਮਾਨ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ, ਮੋਦੀ ਸਾਹਿਬ ਹੱਥ ਬੰਨ੍ਹ ਕੇ ਬੇਨਤੀ ਆ, ਲੋਕਾਂ ਦੀ ਗੱਲ ਸੁਣੋ, ਲੋਕਾਂ ਦੇ ਪੱਖ ਦੀ ਗੱਲ ਕਰੋ। ਜੇ ਤੁਸੀਂ ਦੇਣਾ ਵੇ ਪੱਲਿਓਂ, ਤੁਹਾਨੂੰ ਪੈਂਦਾ ਵੇ ਘਾਟਾ, ਤੇ ਲੱਖ ਲਾਹਨਤ ਆ ਸਾਡੇ ਯਾਰੇ ਹੱਕੀ ਮੰਗਾਂ ਮੰਗਣ ਦੇ, ਕਿਉਂਕਿ ਸਰਕਾਰ ਨੂੰ ਤਾਂ ਘਾਟਾ ਪੈਂਦਾ। ਪਰ ਅੱਜ ਕੁੱਲ ਮਿਲਾ ਕੇ ਮਾਨ ਸਾਹਿਬ ਹੱਥ ਬੰਨ੍ਹ ਕੇ ਬੇਨਤੀ ਆ, ਜ਼ਿਮੀਂਦਾਰਾਂ ਦੀ, ਜੱਟਾਂ ਦੀ, ਕਿਸਾਨਾਂ ਦੀ, ਦੁਕਾਨਦਾਰਾਂ ਦੀ, ਮਜ਼ਦੂਰਾਂ ਦੀ, ਵਪਾਰੀਆਂ ਦੀ ਨੇੜੇ ਹੋ ਕੇ ਗੱਲ ਸੁਣੋ। ਇਹ ਦੂਰੀ ਨੂੰ ਨੇੜੇ ਲਿਆਓ, ਇਹਨੂੰ ਵਧਾਓ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।